ਹਾਂ ਹਾਂ, ਠੀਕ ਆ, ਓਕੇ ਓਕੇ ਮਾਂ, ਮੈਂ ਫੇਰ ਕਰਦੀ ਹਾਂ ਮਾਂ। ਚੰਗਾ, ਆ ਗਏ ਤੁਸੀਂ? ਚਾਹ ਲੈ ਕੇ ਆਵਾਂ?
ਉਹ ਚਾਹ ਦੀ ਤਾਂ ਖਾਦੀ ਕੜੀ, ਉਹ ਮਾਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਐ, ਮਾੜਾ ਮੋਟਾ ਖਿਆਲ ਕਰ ਲਿਆ ਕਰ।
ਊਂ ਹੀ ਮੱਚਿਆ ਰਹਿਣਾ ਗਾ। ਮੇਰੇ ਤੇ ਮੰਮੀ ਇਸ ਦਾ ਕੋਈ ਫਰਕ ਨਹੀਂ ਹੈਗਾ ਗਾ, ਉਹਨੂੰ ਤਾਂ ਕੋਈ ਤਕਲੀਫ ਨਹੀਂ ਹੈਗੀ, ਤੈਨੂੰ ਹੀ ਦੁੱਖ ਲੱਗੀ ਜਾਂਦਾ ਰਹਿੰਦਾ ਸਾਰਾ ਦਿਨ।
ਉਹਦੀਆਂ ਅੱਖਾਂ ਵਾਲੇ ਖੁੱਲਣਗੀਆਂ, ਮੇਰੀਆਂ ਤਾਂ ਖੁੱਲ ਗਈਆਂ।
ਅੱਛਾ, ਪਹਿਲਾਂ ਖੋਪੇ ਚੜੇ ਹੋਏ ਸੀ ਤੇਰੀਆਂ ਅੱਖਾਂ ਤੇ, ਹੁਣ ਤੈਨੂੰ ਕੋਈ ਜ਼ਿਆਦਾ ਨਹੀਂ ਮੇਰੇ ਬਾਰੇ ਦਿਸਣ ਲੱਗ ਗਿਆ, ਵੱਧ ਨਹੀਂ ਪਤਾ ਲੱਗਣ ਲੱਗ ਗਿਆ।
ਹਾਂ, ਚੜੇ ਹੋਏ ਸੀਗੇ ਪਹਿਲਾਂ।
ਮਾਂ ਮਾਂ ਦਾ ਸਾਰਾ ਦਿਨ ਮਾਂ ਮਾਂ ਦਾ ਚੱਲਦਾ, ਨੌਕਰਾਂ ਕੋ ਤਾਂ ਤੈਨੂੰ ਸਾਰਾ ਦਿਨ ਸਮਝਦੇ ਨੇ, ਕਦਰ ਤਾਂ ਤੇਰੀ ਧੇਲੇ ਜਿੰਨੀ ਨਹੀਂ ਹੈਗੀ ਗੀ।
ਮੈਂ ਮੇਰੇ ਤੋਂ ਤਾਂ ਖੋਪੇ ਲੈ ਗਏ ਅੱਖਾਂ ਤੋਂ, ਆ ਤੇਰੇ ਚਿਹਰੇ ਤੇ ਜਿਹੜਾ ਨਕਾਬ ਸੀਗਾ ਉਹ ਲੈ ਗਿਆ, ਹੁਣ ਪਤਾ ਲੱਗਦਾ ਨਾ ਮੈਨੂੰ।
ਮੈਨੂੰ ਤਾਂ ਮੈਂ ਤਾਂ ਫੇਰ ਵੀ ਤੇਰੀ ਇੱਜ਼ਤ ਹੀ ਕਰਦੀ ਆ, ਮੈਂ ਤਾਂ ਤੈਨੂੰ ਵਧੀਆ ਹੀ ਸਮਝਦੀ, ਤੈਨੂੰ ਤਾਂ ਨਸ਼ੇੜੀ ਦੱਸਦੇ ਨੇ ਉਹ, ਤੇਰੇ ਮੂੰਹ ਤੇ ਨਹੀਂ ਕਹਿੰਦੇ। ਬਥੇਰਾ ਕੁਛ ਸੁਣਦੀ ਆ ਮੈਂ, ਮੈਂ ਤਾਂ ਬਹੁਤ ਕੁਛ ਸੁਣਦੀ ਆ। ਮੈਨੂੰ ਚੰਗੀ ਮੰਨ, ਇੰਨੇ ਸਾਲ ਹੋ ਗਏ ਤੇਰੇ ਨਾਲ ਕੱਟੀ ਜਾਂਦੀ ਆ, ਤੇਰਾ ਜਵਾਕ ਜੰਮਤਾ ਜਿਹੜਾ।
ਆ ਜਿਵੇਂ ਮੇਰੇ ਖੋਪੇ ਅੱਖਾਂ ਤੋਂ ਲੈ ਗਏ ਨਾ, ਮੈਨੂੰ ਪਤਾ ਲੱਗ ਗਿਆ, ਉਵੇਂ ਜੋ ਕੋਈ ਮੇਰੀ ਮਾਂ ਦੇ ਵੀ ਲੈਣ ਵਾਲੇ ਨੇ। ਆ ਤਾਂ ਮਗਰ ਲਾ ਰੱਖੀ ਆ, ਮੈਨੂੰ ਪਤਾ ਹੀ ਆ ਸਾਰਾ।
ਉਹ ਮਗਰ ਲਾਉਣ ਨੂੰ ਉਹ ਤੇਰੀ ਮਾਂ ਚਲਾਕੋਂ ਨਾਲ ਕਿਸੇ ਦੇ ਮਗਰ ਲੱਗ ਜੂਗੀ।
ਅੱਛਾ, ਮੇਰੀ ਮਾਂ ਚਲਾਕੋ ਹੋ ਗਈ, ਤੂੰ ਸਾਰਾ ਨਾ ਫੋਨਾਂ ਤੇ ਲੱਗੀ ਰਹਿੰਦੀ ਐ, ਕਿਸੇ ਵੇਲੇ ਖਹਿੜਾ ਛੱਡ ਵੀ ਦਿਆ ਕਰੇਦਾ। ਹਰ ਵਕਤ ਹੈਲੋ ਹਾਏ, ਜਦੋਂ ਮੈਂ ਆਉਣਾ ਜਾਣਾ ਆ ਫਿਰ ਕਰਦੀ ਆ, ਜਦੋਂ ਮੈਂ ਆ ਜਾਣਾ ਫਿਰ ਕਰਦੀ ਆ ਮੈਂ।
ਤੇਰੀ ਮਾਂ ਨੂੰ ਤੂੰ ਨਰਮ ਦੱਸਦਾ, ਜਿਹਨੇ ਸਾਰੀ ਉਮਰ ਤੇਰੇ ਪਿਓ ਨੂੰ ਜੁੱਤੀ ਥੱਲੇ ਲਾ ਕੇ ਰੱਖਿਆ, ਬੋਲਣ ਵੀ ਨੀ ਦਿੱਤਾ ਹੈਗਾ ਗਾ। ਮੇਰੇ ਤਾਂ ਫੇਰ ਵੀ ਲਪਰ ਲਪਰ ਚੱਲਦੀ ਹੈ ਤੇਰੀ ਜ਼ੁਬਾਨ ਮੂਹਰੇ। ਨਾਲੇ ਮੈਨੂੰ ਹਾਂ ਸਾਡੇ ਸਾਡੇ ਤਾਂ ਸਾਡੇ ਮਾਂ ਪਿਓ ਨੇ ਇਹੋ ਜਿਹੇ ਸੰਸਕਾਰ ਨਹੀਂ ਦਿੱਤੇ ਹੈਗੇ ਕਿ ਸਾਨੂੰ, ਠੀਕ ਆ।
ਮੇਰੀ ਜ਼ਬਾਨ ਲਫਰ ਲਫਰ ਚੱਲਦੀ ਹੈ, ਤੇਰੀ ਤਾਂ ਬੰਦ ਹੈ ਹਨਾ, ਤੇਰੀ ਨੂੰ ਤਾਂ ਤਾਲੇ ਲੱਗੇ ਹੋਏ ਨੇ।
ਮੇਰੀ ਮਾਂ ਤਾਂ ਮੇਰੇ ਪਿਓ ਮੂਹਰੇ ਕਦੇ ਬੋਲੀ ਨਹੀਂ ਹੈਗੀ, ਨਾ ਹੀ ਸਾਨੂੰ ਇਹੋ ਜਿਹਾ ਕੁਛ ਸਿਖਾਇਆ।
ਤੂੰ ਕੁਝ ਜ਼ਿਆਦਾ ਨਹੀਂ ਬੋਲਣ ਲੱਗੀ ਹੁਣ?
ਹੂੰ, ਜ਼ਿਆਦੇ ਬੋਲੂੰਗੀ ਕਿਉਂ, ਕੀ ਗੱਲ?
ਕਿਉਂ, ਕੀ ਗੱਲ ਕਹਿੰਦੀ?
ਹਾਂ, ਵੱਧ ਘੱਟ ਅੱਗੇ ਹੀ ਸੀ ਹੱਥ ਲਾ ਜਾਂਦਾ ਸੀ, ਹੱਥ ਹੁੱਥ ਨਾ ਮੈਨੂੰ ਲਾ ਦੀ ਕਿਤੇ, ਮੈਂ ਬਾਅਦ ਚੋਂ ਕਿਤੇ ਇੱਥੇ।
ਤੇ ਜਿੱਦੇ ਦੁਬਾਰੇ ਲੈ ਲਈ ਨਾ ਗੋਡਿਆਂ ਥੱਲੇ, ਹਿਸਾਬ ਲਾ ਲਈ ਫਿਰ।
ਕੋਈ ਨਾ, ਹੈਗੇ ਨੇ ਮਗਰ, ਮੇਰੀ ਮਾਂ ਝੋਟੀਆਂ ਚੰਗਾ ਦੂਗੀ।
ਹੈਗੇ ਨੇ ਮਗਰ, ਝੋਟੀਆਂ ਚੰਗਾ ਦੂ, ਝੋਟੀਆਂ ਤਾਂ ਮੈਨੂੰ ਹੁਣੀ ਚੰਗਾ ਰੱਖੀ ਨੇ ਤੈਂ।
ਹਾਂ, ਹੈਗੇ ਨੇ ਮਗਰ ਮੇਰੇ, ਐਵੇਂ ਨਹੀਂ। ਕੋਈ ਨਾ, ਮੇਰਾ ਭਾਈ ਕੋਈ ਗਾ ਕਹੇ ਤਾਂ ਮੇਰੇ ਭਾਈ ਨੇ, ਕਹਿੰਦਾ ਟੈਨਸ਼ਨ ਨਾ ਲੈ ਭੈਣੇ। ਹਾਂ,
ਘਰ ਪੱਟ ਲੇਂਗੀ ਆਪਦਾ ਭਾਈ ਮਗਰ ਲੱਗ ਕੇ, ਨਾਲੇ ਮਾਂ ਮਗਰ ਲੱਗ ਕੇ, ਕਿਸੇ ਦਾ ਕੀ ਜਾਊਗਾ?
ਕਿਉਂ? ਮੈਂ ਨਹੀਂ ਨਹੀਂ, ਘਰ ਘਰ ਕਿਹੜਾ ਘਰ, ਕਿਹਦੇ ਘਰ ਦੀਆਂ ਗੱਲਾਂ ਕਰਦਾ? ਮੈਂ ਕਿਤੇ ਜਾਣਾ ਨਹੀਂ ਆਉਣਾ ਨਹੀਂ, ਮੈਂ ਤਾਂ ਇੱਥੇ ਬੈਠੀ ਆ ਟੌਰ ਨਾ ਪਤਾ, ਟੌਰ ਵਾਲੀ ਜ਼ਿੰਦਗੀ ਜਿਉਣੀ ਆ। ਮੈਨੂੰ ਤੇਰੀ ਨਹੀਂ ਪਰਵਾਹ, ਹੋਵੇਂ ਨਾ ਹੋਵੇਂ, ਮੈਂ ਤਾਂ ਤੂੰ ਨਾ ਹੋਇਆ ਵਰਗਾ ਹੈ। ਨਸ਼ੇੜੀ ਤਾਂ ਹੈਗਾ, ਤੇਰੇ ਤਾਂ ਘਰ ਦੇ ਕਹਿੰਦੇ ਨੇ, ਖੁਦ ਕਹਿੰਦੇ ਨੇ।
ਹੁਣ ਤੈਨੂੰ ਨਸ਼ੇੜੀ ਲੱਗਣ ਲੱਗ ਗਿਆ। ਉਹ ਤਾਂ ਕਾਲਜ ਚ ਬੜਾ ਮੇਰੇ ਮਗਰ ਲੱਗ ਗਈ ਸੀਗੀ, ਉਹ ਤਾਂ ਕਹਿੰਦੀ ਮੇਰੀ ਜਾਨ ਹੈ, ਮੇਰੇ ਫਲਾਨਾ ਹੈ, ਮੇਰਾ ਧਮਕਾ ਹੈ।
ਮੈਂ ਤਾਂ ਮੈਂ ਤਾਂ ਵਿਆਹ ਕਰਾ ਲਿਆ, ਫਰਜ਼ ਨਿਭਾਏ ਨੇ ਆਪਦੇ। ਵਿਆਹ ਕਰਾ ਕੇ ਜਿਹੜੇ ਹੁੰਦੇ ਨੇ ਫਰਜ਼ ਨਿਭਾ ਤੇ ਵਧੀਆ, ਜਿਵੇਂ ਨੂੰਹਾਂ ਰਹਿੰਦੀਆਂ ਨੇ ਮੈਂ ਰਹੀ ਜਾਂਦੀ ਆਂਗੀ। ਮੈਥੋਂ ਇੰਨੀ ਕਿਸੇ ਦੀ ਕੋਈ ਗੁਲਾਮੀ ਨਹੀਂ ਹੁੰਦੀ ਹੈਗੀ।
ਨੂੰਹਾਂ ਤੇਰੇ ਵਾਂਗੂ ਰਹਿੰਦੀਆਂ ਨੇ ਵੀ ਸਾਰੇ ਘਰਦਿਆਂ ਨੂੰ ਐ ਚੱਕੀ ਰੱਖਿਆ, ਚੱਕੀ ਰੱਖਿਆ, ਤੇਰੇ ਵਾਂਗੂ ਰਹਿੰਦੀਆਂ ਨੇ ਨੂੰਹਾਂ।
ਚੱਕੀ ਰੱਖ। ਹੋਰ ਤੇਰੀ ਮਾਂ ਕਹਾ ਨਰਮ ਆ ਗਈ ਸਵਿੱਤਰੀ।
ਸੁਧਰ ਜਾ, ਸੁਧਰ ਜਾ, ਹਿਸਾਬ ਲਾ ਲੈ, ਨਹੀਂ ਇੱਕ ਦਿਨ ਚ ਸੁਧਾਰ ਦੂੰ ਫਿਰ ਕਦੇ ਫਿਰਦੀ ਨਾ ਚੌੜ ਚ,
ਕਿਉਂ ਸੁਧਰ ਨੂੰ ਕੀ ਵਿਗੜੀ ਹੋਈ? ਵੱਧ ਘੱਟ ਨਾ ਬੋਲ। ਹਾਂ, ਸੁਧਾਰ ਲੇਗਾ ਤੂੰ ਵੀ, ਚੌੜ ਚ ਨਾ ਫਿਰਦਾ ਰਹੀਂ, ਝੋਟੀਆਂ ਚੰਗਾ ਦਾਂਗੇ, ਵੱਧ ਘੱਟ ਨਾ ਬੋਲੀ।
ਝੋਟੀਆਂ ਚੰਗਾ ਦੇਂਗੀ, ਨਾਲੇ ਹੋਰ ਚੰਗਾ ਦੇਂਗੀ।
ਹਾਂ ਸਮਝੇ, ਮੈਨੂੰ ਬੁਲਾਉਣ ਦੀ ਲੋੜ ਨਹੀਂ, ਮੈਨੂੰ ਕਲਾਮ ਨਾ ਕਰਿਆ ਕਰ, ਮੈਂ ਤੇ ਥੁੱਕਾਂ ਵੀ ਨਾ ਇਹੋ ਜਿਹੇ ਤੇ।
ਆ ਮੈਨੂੰ ਦੁਬਾਰੇ ਦੇ ਫੜੀ ਜੀ ਕਰਦੀ ਕੀ ਐ ਇਹ, ਜਿਆਦੀ ਸਿਰ ਚੜ ਗਈ, ਮੈਨੂੰ ਲੱਗਦਾ ਲਾਉਣੀ ਪਊਗੀ।
ਇਹ ਤਾਂ ਸਿਰ ਤੇ ਬੈਠ ਗਈ ਮੇਰੇ ਤੇ। ਆ ਸਾਰੀਆਂ ਕਰਤੂਤਾਂ ਮੇਰੀ ਮਾਂ ਦੀਆਂ ਨੇ। ਆਹ ਮੇਰੀ ਮਾਂ ਨਹੀਂ ਟਿਕਦੀ ਹੈਗੀ ਕਿਸੇ ਟਾਈਮ, ਦੇ ਮਗਰ ਲੱਗੀ ਰਹਿੰਦੀ ਹੈ। ਉਹਨੂੰ ਪਤਾ ਹੀ ਨਹੀਂ ਹੈਗਾ ਕਿਸੇ ਗੱਲ ਦਾ ਵੀ ਇਹ ਕਿੱਥੇ ਕਿੱਥੇ ਕੀ ਕੀ ਕਰਦੀ ਫਿਰਦੀ ਹੈ। ਚੱਲ ਕਰਦਾ ਇਹਦਾ ਵੀ ਇਲਾਜ ਮੈਂ, ਕੋਈ ਗੱਲ ਨਹੀਂ।
ਓਹੋ, ਹੁਣ ਤਾਂ ਤੁਰੇ ਫਿਰਦੇ ਥੱਕ ਜਾਂਦੇ ਆ, ਮਨਾ ਸਰੀਰ ਡਾਊਨ ਹੋ ਗਿਆ, ਬੜੇ ਪਿੱਛੇ ਤੁਰ ਚੱਲੇ। ਆਏ ਹਾਏ ਹਾਏ ਹਾਏ।
ਆ ਗਏ ਡੈਡੀ?
ਆ ਗਿਆ ਭਾਈ, ਆ ਗਿਆ।
ਹੋਰ ਕਿੱਧਰ ਜਾਏ? ਪਿੰਡ 'ਚ ਜਾ ਕੇ ਆਏ ਸੀ?
ਠੀਕ ਆ ਵਧੀਆ। ਉਹ ਮੈਂ ਤਾਂ ਖੇਤ ਗੇੜਾ ਮਾਰ ਕੇ ਆਇਆ ਹੌਲੀ ਹੌਲੀ, ਮੈਂ ਕਿਹਾ ਤੁਰਿਆ ਜਾਵਾਂ। ਤੂੰ ਤਾਂ ਬੋਲੇ ਚੱਕ ਕੇ ਮੋਟਰਸਾਈਕਲ ਆਏ ਬਾ ਕੇ ਆਇਆ, ਕੋਈ ਖੇਤ ਖੂਤ ਮਾੜਾ ਮੋਟਾ ਗੌਰ ਗੂਰ ਕਰ ਲਿਆ ਕਰ ਯਾਰ ਕੰਮ ਦੀ।
ਚੱਲ ਮੈਂ ਜਾ ਕੇ ਆਉਂਗਾ ਖੇਤ ਵੀ, ਕੋਈ ਗੱਲ ਨਹੀਂ। ਮੈਂ ਜਾ ਆਇਆ ਉਹਨਾਂ ਨਾਲ, ਕੱਲ ਤਾਂ ਮੈਂ ਗਿਆ ਸੀ ਅੱਠ ਵਜੇ।
ਅੱਛਾ।
ਅੱਜ ਨਹੀਂ ਮੈਥੋਂ ਗੇੜਾ ਵੱਜਿਆ। ਉਹ ਮੈਂ ਕਹਿੰਦਾ ਸੀ ਡੈਡੀ, ਮੈਨੂੰ ਨਾ ਉਹ ਵੀਹ ਕੁ ਹਜ਼ਾਰ ਰੁਪਇਆ ਚਾਹੀਦਾ ਸੀਗਾ ਤੇ ਆੜਤੀ ਤੋਂ ਲਿਆ ਕੇ ਦੇ ਦਿੰਦਾ ਮੈਨੂੰ।
ਠੀਕ। ਉਹ ਆਹੋ, ਉਹ ਤਾਂ ਕੱਲ ਵੀ ਕਿਹਾ ਸੀ ਮੈਨੂੰ। ਉਹ ਉਹਨਾਂ ਦੇ ਨਾ ਆੜਤੀਆਂ ਦੇ ਬਾਣੀਆਂ ਦੇ ਵਿਆਹ ਵੂਹ ਆ ਕੋਈ, ਉਹ ਵਿਆਹ ਵੂਹ ਚ ਗਏ ਹੋਏ ਨੇ ਤੇ ਉਹ ਕੱਲ ਨੂੰ ਆਊ, ਕੋਈ ਨਾ ਤੈਨੂੰ ਕੱਲ ਨੂੰ ਫੜ ਕੇ ਲਿਆ ਦੂੰਗਾ।
ਅੱਛਾ।
ਅੱਜ ਨਹੀਂ, ਹਾਂ ਕੱਲ ਨੂੰ ਲਿਆ ਦੂੰ, ਕੋਈ ਨਾ, ਅੱਜ ਨਹੀਂ ਜਾਇਆ ਜਾਂਦਾ।
ਚੱਲ ਕੱਲ ਨੂੰ ਫਿਰ ਮੈਨੂੰ ਲਿਆ ਦੀ ਫੜ ਕੇ। ਹਾਂ।
ਹਾਂ, ਤੂੰ ਕਿਵੇਂ ਆਖਰੀ ਸਰਾਣੇ ਹੁਣ ਤੂੰ ਵੀ ਦੱਸ ਦੇ ਕੀ ਕਹਿਣੀ ਆ।
ਮੈਂ ਤਾਂ ਇਹ ਕਹਿਣ ਆਈ ਸੀ ਵੀ ਜੇ ਆੜਤੀ ਕੋਲ ਜਾਏਂਗਾ ਨਾ ਤਾਂ ਸੌਦਾ ਪੱਤਾ ਲਿਆਉਣਾ ਹੈ।
ਹਾਂ ਹਾਂ,
ਨਾਲੇ ਤੂੰ ਪੈਸੇ ਆਪ ਫੜ ਕੇ ਲਿਆਈ, ਹੁਣ ਜਵਾਕਾਂ ਨੂੰ ਐਂ ਤਾਂ ਨਹੀਂ ਪੈਸੇ ਫੜਾਈ ਦੇ ਹੁੰਦੇ।
ਕੋਈ ਨਾ ਮੈਂ ਆਪ ਹੀ ਜਾਊਂਗਾ, ਆਪ ਹੀ ਲਿਆ ਕੇ ਜਾਊਂਗਾ।
ਉਹ ਮੈਂ ਕਦੋਂ ਕਹਿੰਦਾ ਮਾਂ ਵੀ ਮੈਨੂੰ ਲਿਆ ਕੇ ਦੇ ਦਿਓ, ਵੀ ਮੈਂ ਆਪ ਜਾਵਾਂ? ਮੈਨੂੰ ਤਾਂ ਲਿਆ ਕੇ ਦੇ ਦਿਓ, ਕਿਵੇਂ ਮਰਜ਼ੀ ਹੋ ਕਰ ਦੋ ਯਾਰ।
ਕੋਈ ਨਾ, ਘਰ ਦੀ ਕਬੀਲਦਾਰੀ ਵੀ ਦੇਖਣੀ, ਹੁਣ ਐਂ ਤਾਂ ਨਹੀਂ ਮੈਨੂੰ ਵੀਹ ਮੰਗ ਲਏ, ਵੀਹ ਵੀ ਫੜਾ ਦੋ।
ਕੋਈ ਨਾ ਕੋਈ ਨਾ ਮੈਂ ਆਪ ਲਿਆ ਦੂੰਗਾ। ਨਾਲੇ ਰੋਜ਼ ਰੋਜ਼ ਨਹੀਂ ਹਟਣ ਦੇ ਫਰੀ ਦਾ ਮਾਰ ਕੇ ਪਰਚੀ ਹੁਣ ਹੋਰ ਬਣਾ ਲਓ ਜਿਹੜਾ ਕੁਛ ਲਿਆਉਣਾ ਕੁਛ ਸੌਦਾ ਪੱਤਾ।
ਪਰਚੀ ਲਿਖੀ ਪਈ ਹੈ ਬਹੂ ਨੇ ਸਾਰਾ ਕੁਝ ਜਿਹੜਾ ਕੁਝ ਲਿਆਉਣਾ ਹੈਗਾ, ਆਪਦੀ ਪਰਚੀ ਲੈ ਜੀ, ਉੱਥੇ ਹੀ ਪਿਆਗਾ ਥੈਲਾ ਜਾ ਤੇ ਸਾਰਾ ਸਮਾਨ ਇਕੱਠਾ ਲਿਆ ਦੀ, ਤੇ ਨਾਲੇ ਬਾਹਲੇ ਨਾ ਭਈ ਪੈਸੇ ਫੜਿਆ ਕਰੋ ਐਵੇਂ।
ਹਾਂ ਕੋਈ ਨਾ
ਆਹ ਦੇਖ ਲੈ ਡੈਡੀ, ਬਹੂ ਨੇ ਤਾਂ ਪਰਚੀ ਲਿਖਤੀ ਠੀਕ ਹੈ, ਮੁੰਡੇ ਦੀ ਕੋਈ ਉਹ ਨਹੀਂ ਹੈਗੀ ਵੈਲਿਊ ਇਸ ਘਰ ਦੇ ਵਿੱਚ।
ਕੋਈ ਨਾ।
ਲੈ।
ਬਹੂ ਨੇ ਲਿਖਤੀ ਪਰਚੀ।
ਪਰ ਮੈਂ ਐਂ ਕਿਉਂ ਕਰਦਾ ਮੈਂ ਜੀ ਵੀ ਤੂੰ ਹੁਣ ਬਹੂ ਨੇ ਚੀਜ਼ ਵਰਤਣੀ ਆ, ਉਸੇ ਨੇ ਬਣਾਉਣੀ, ਉਹਨੂੰ ਪਤਾ ਵੀ ਕੀ ਚੀਜ਼ ਮੁੱਕ ਗਈ, ਕੀ ਹੈਗੀ ਹੈ।
ਉਹ ਕੋਈ ਨਾ ਭਾਈ, ਆਪਦੀ ਮਾਂ ਦੇ ਆਖੇ ਉੱਖੇ ਲੱਗ ਜਾ ਕਰ ਮਾੜਾ ਮੋਟਾ, ਸਿਆਣੀ ਗੱਲ ਕਹਿੰਦੀ ਆ ਉਹ।
ਚੱਲ ਠੀਕ ਹੈ, ਚੱਲ ਠੀਕ ਹੈ ਡੈਡੀ, ਤੂੰ ਕੱਲ ਨੂੰ ਕੋਈ ਗੱਲ ਨਹੀਂ ਆਪ ਲਿਆ ਕੇ ਦੇ ਦੀ। ਮੈਨੂੰ ਤਾਂ ਬਸ ਮੈਨੂੰ ਤਾਂ ਰੁਪਈਏ ਚਾਹੀਦੇ ਨੇ, ਮੈਨੂੰ ਕੋਈ ਟੈਨਸ਼ਨ ਨਹੀਂ ਚਾਹੇ ਤੂੰ, ਠੀਕ ਹੈ ਨਾ?
ਆਹੋ, ਇਹਨੂੰ ਤਾਂ ਟੈਨਸ਼ਨ ਹੈ ਹੀ ਨਹੀਂ ਕੋਈ, ਇਹਨੂੰ ਤਾਂ ਰੁਪਈਏ ਚਾਹੀਦੇ ਆ ਬਸ। ਕੇਰਾ ਫੜ ਕੇ ਪੈਸੇ ਪਾ ਲੈ, ਦੋ ਕੁ ਮਿੰਟ ਖੁਸ਼ ਹੈ, ਉਹੀ ਫੇਰ ਹਾਲ ਦਸਾਂ ਮਿੰਟਾਂ ਬਾਅਦ ਜਦੋਂ ਖਰਚੇ ਆਉਂਦੇ। ਨਾਲੇ ਇੰਨੇ ਪੈਸੇ ਖਰਚਦਾ ਕਿੱਥੇ ਆ ਭਰਾਵਾ?
ਦੱਸ ਦੂੰਗਾ, ਕੋਈ ਗੱਲ ਨਹੀਂ ਕਿੱਥੇ ਖਰਚਦਾ। ਘਰ ਹੀ ਚੱਲਦੇ ਨੇ ਮਾੜੇ ਮੋਟੇ ਕੰਮ ਧੰਦਿਆਂ ਦੇ ਵਿੱਚ, ਸਾਰਾ ਦਿਨ ਬਾਹਰ ਅੰਦਰ ਤੁਰੇ ਫਿਰਦੇ ਆ।
ਆ ਤੇਰੇ ਜ਼ਿਆਦੇ ਲੱਗਦੇ ਨੇ ਕੰਮ ਧੰਦਿਆਂ 'ਚ, ਗੋਡੇ ਤਾਂ ਇਹਦੇ ਖੜ ਗਏ ਹੈਂ। ਤੂੰ ਹੀ ਮੇਰੀ ਕੁੱਬੀ ਹੋ ਗਈ ਕੰਮ ਕੰਮ ਕਰਦੀ ਦੀ, ਤੇ ਤੂੰ ਕਦੇ ਮੱਥੇ ਤੇ ਮੁੜਕਾ ਨਹੀਂ ਲਿਆਂਦਾ, ਹਜੇ ਤੈਨੂੰ ਘਾਟ ਰਹਿੰਦੀ ਐ ਇਸ ਘਰ 'ਚ।
ਚੱਲ ਠੀਕ ਆ ਮਾਂ, ਤੇਰੇ ਨਾਲ ਕੌਣ ਮੱਥਾ ਮਾਰੇ। ਚੰਗਾ ਡੈਡੀ, ਤੂੰ ਲਿਆ ਦੀ ਮੈਨੂੰ।
ਆਹੋ, ਆਏ ਕਹੇ ਤੋਂ ਸਰ
ਆਹ
ਕੋਈ ਨਾ।
ਜਾਂਦਾ ਹੱਥ ਬੰਨੇ ਤੋਂ।
ਐਵੇਂ ਇਹਨਾਂ ਨੂੰ ਪੈਸੇ ਲਿਆ ਲਿਆ ਫੜਾ ਦੀ, ਕਿਤੇ ਹੋਰ ਝੱਗਾ ਚੌੜ ਕਰਾ ਲੈ, ਇਹ ਦੇਸਾਂ ਦਾ ਕੁਛ ਝੁਲਸਦਾ।
ਉਹ ਕੋਈ ਨਾ, ਕੋਈ ਨਾ, ਗਲਤ ਉਹ ਗਲਤ ਪਾਸੇ ਨਹੀਂ ਲਾਉਂਦਾ, ਗਲਤ ਪਾਸੇ ਨਹੀਂ ਲਾਉਂਦਾ ਉਹ।
ਕੋਈ ਨਾ ਕੋਈ ਨਹੀਂ ਮਰਵਾਊਗੀ। ਆਹੋ, ਆ ਤੇਰੀ ਕੋਨੀਆਂ ਕੋਨੀ ਮਰਵਾਊਗੀ, ਦੇਖੀ ਸਿਆ। ਨਾਲੇ ਫਿਰ ਬੈਠਾ ਝੱਕੇਗਾ ਪਿੱਟੇਗਾ ਕਰਮਾਂ ਨੂੰ, ਨਾਲੇ ਮੈਨੂੰ ਰੋਲੇਗਾ ਨਾਲੇ ਆਪ ਰੋਲੇਗਾ ਬੜੇਪੇ ਵਾਰੀਆਂ।
ਉਹ ਮੈਂ ਤਾਂ ਜਵਾਬ ਦੇ ਦੂੰ, ਮੈਂ ਤਾਂ ਜਵਾਬ ਦੇ ਦੂੰ, ਫਿਰ ਘੰਟੇ ਬਾਅਦ ਹੀ ਕੁਚਰ ਕੁਚਰ ਆ ਕੇ ਤੂੰ ਕਰਨ ਲੱਗ ਜਾਂਦੀ ਆ। ਇਹਨੂੰ ਲਿਆ ਦੇ, ਉਹ ਅੰਦਰ ਵੜਿਆ ਬੈਠਾ, ਉਹ ਰੋਟੀ ਨਹੀਂ ਖਾਂਦਾ, ਉਹ ਚਾਹ ਨਹੀਂ ਪੀਂਦਾ, ਉਹ ਤੈਨੂੰ ਪੈਸੇ ਚੰਗੇ ਹੋ ਗਏ, ਤੂੰ ਉਹਨੂੰ ਪੈਸੇ ਲਿਆ ਤੇ ਤੂੰ ਫਲਾਨਾ, ਆਪ ਹੀ ਕਹਿਣ ਲੱਗ ਜਾਂਦੀ ਆ।
ਮੈਂ ਤਾਂ ਕੋਈ ਨਹੀਂ ਕੁਛ ਕੁਛ ਕਰਦੀ। ਖਸਮਾਂ ਨੂੰ ਖਾਵੇ, ਨਹੀਂ ਖਾਂਦਾ ਰੋਟੀ, ਇੱਕ ਡੰਗ ਨਹੀਂ ਖਾਊਗਾ, ਦੂਜੇ ਡੰਗ ਆਪੇ ਭੌਂਕ ਕੇ ਖਾਊਗਾ।
ਉਦੋਂ ਤਾਂ ਇਹ ਕਹਿੰਦੀ ਨਹੀਂ। ਕੋਈ ਨਾ, ਕਰ ਲਾ ਆਰਾਮ, ਮੈਨੂੰ ਆਰਾਮ ਕਰ ਲੈਣ ਦੇ ਦੋ ਮਿੰਟ।
ਕੋਈ ਨਾ।
ਦੇਖੀ ਕਿਵੇਂ ਲੱਗਿਆ ਪਿਆਗਾ ਬੋਲਣ, ਆਉਂਦਾ ਆਹੀ ਕੰਜਰ ਕਲੇਸ਼ ਹੁੰਦਾ ਇਹਦਾ ਘਰੇ ਵੜਦੇ ਦਾ, ਨਹੀਂ ਵੜਦਾ ਹੀ ਨਹੀਂ ਹੈਗਾ ਮੱਚੀ ਬੂਥੀ ਵਾਲਾ।
ਤੂੰ ਇੰਨਾ ਟੈਨਸ਼ਨ ਨਾ ਲਿਆ ਕਰ ਵੀਰ, ਉਹਦਾ ਮੰਮੀ ਡੈਡੀ ਹੈਗੇ ਨੇ, ਤੂੰ ਘਰ ਦੇ ਕੰਮਾਂ ਕੰਨੀ ਖਿਆਲ ਰੱਖਿਆ ਕਰ।
ਕਿਉਂ ਭੂਆ, ਮੇਰਾ ਕਿਹੜਾ ਘਰ ਨਹੀਂ ਹੈਗਾਗਾ? ਉਹ ਤਾਂ ਖਰਾਬ ਕਰੀ ਜਾਂਦਾਗਾ, ਮੈਂ ਆਪਦੇ ਜਵਾਕ ਦਾ ਨਹੀਂ ਦੇਖਣਾ ਹੈਗਾਗਾ?
ਜਿਹੜਾ ਇੰਨਾ ਕੁਛ ਬਣਾਇਆ ਹੈ, ਸਿਆਣਪ ਨਾਲ ਹੀ ਬਣਾਇਆ ਵੀਰ ਉਹਨੇ।
ਉਹਨੇ ਕੀ ਬਣਾਤਾ?
ਸਾਰਾ ਕੁਛ ਉਹਨੇ ਬਣਾਇਆ ਵੀਰ। ਹੈਂ?
ਸਾਰਾ ਦਿਨ ਤਾਂ ਨਸ਼ੇੜੀਆਂ ਨਾਲ ਫਿਰਦਾ ਰਹਿੰਦਾਗਾ ਨਸ਼ੇੜੀ।
ਚਾ ਕੁੜੇ ਫਿਰ ਕੱਟਤੀ ਕਿ ਨਾ?
ਕੀ ਹੋ ਗਿਆ ਮੰਮੀ, ਕੀ ਬੋਲੀ ਜਾਂਦਾ ਸੀਗਾ?
ਤੈਨੂੰ ਪਤਾ ਤਾਂ ਹੈਗਾ ਧੀਏ ਆ ਬੇਕਾਰ ਦਾ ਜਿਹੇ ਜਿਹੇ ਕਰਤੂਤਾਂ ਕਰਦਾ ਹੈਗਾ।
ਹਾਂ,
ਤੀਜੇ ਦਿਨ ਕਹੇ ਮੈਂ ਕੁੜੇ ਦਸ ਹਜ਼ਾਰ ਦੇ ਦੋ, ਵੀਹ ਹਜ਼ਾਰ ਦੇ ਦੋ, ਲੈ ਤੂੰ ਸੂਈ ਥੱਲੇ ਹੀ ਨਹੀਂ ਉਤਰਦੀ ਦਸ ਵੀਹ ਤੋਂ।
ਕਾਹਤੋਂ ਦੇਣਾ? ਕਾਹਤੋਂ ਦੇਣਾਗਾ? ਤੈਨੂੰ ਲੋੜ ਹੀ ਨਹੀਂ ਹੈਗੀ ਕਿ
ਉਤਰੇ ਨੇ ਲਹੂ ਪੀ ਛੱਡਿਆ ਹੈਗਾ।
ਘਰ ਥੋੜੋ ਖਰਾਬ ਕਰਨਾਗਾ। ਹੁਣ ਮੈਨੂੰ ਨਹੀਂ ਮੇਰਾ ਘਰ ਦੀਂਦਾ ਹੈਗਾ, ਆਪ ਤਾਂ ਇਹ ਫੁਰਲੀਆਂ ਡਾਈ ਜਾਂਦਾਗਾ। ਮੈਂ ਕੱਲ ਕੱਪੜਿਆਂ ਵਾਸਤੇ ਕਿਹਾ, ਮੈਂ ਤਾਂ ਲੈ ਕੇ ਨਹੀਂ ਗਿਆ ਹੈਗਾਗਾ ਕੱਪੜੇ ਦਵਾਉਣ।
ਤੇ ਦੇਖ ਲੈ
ਨੀ ਕਿਉਂ ਤਾਂ ਜਵਾਕ ਤੇ ਬਲੱਡ ਵਧਾਏਗਾ? ਨੂੰ ਸੱਸ ਮਗਰ ਪੈ ਗਈਆਂ ਉਹਦੇ ਜਵਾਕ ਦੇ, ਕਿਵੇਂ ਆਈ ਆ ਅੰਦਰੋਂ।
ਲੈ ਪਰ ਮੈਂ ਮੈਨੂੰ ਆਏਂ ਦੱਸ,
ਭੂਆ ਮੇਰੀ ਗੱਲ ਸੁਣੀ, ਕੱਲ ਨੂੰ ਅੱਛਾ ਹੁਣ ਇਹਨਾਂ ਨੇ ਮੈਂ ਸਾਡੀ ਖਾਤਰ ਜੋੜਿਆ, ਕੱਲ ਨੂੰ ਮੈਂ ਨਹੀਂ ਆਪਦੀ ਨੂੰਹ ਦਾ ਦੇਖਣਾ ਹੈਗਾਗਾ?
ਨੀ ਟਿਕ ਜਾ, ਟਿਕ ਜਾ ਤੂੰ।
ਤੇ ਗੱਲ ਤਾਂ ਉਹ ਸਿਆਣੀ ਕਹਿੰਦੀ ਐ ਤੇ ਠੀਕ ਐ। ਹੁਣ ਉਹ ਤਾਂ ਵਿਚਾਰੀ ਕਿਰਸਾਂ ਕਰਦੀ ਐ, ਉਹਨੂੰ ਤਾਂ ਆਖੇ ਮੈਂ ਕੱਪ-
ਆ ਵਿਚਾਰੀ ਮੇਰੀ ਮੰਮੀ ਐ, ਇਹਨੇ ਨੀ ਕਦੇ ਕੱਪੜੇ ਲੀੜੇ ਕੱਪੜੇ ਦਾ ਕੋਈ ਲੋਕਾਂ ਵਾਂਗੂ ਸ਼ੌਂਕ ਰੱਖੇ ਹੈਗੇ ਕਿ ਹੁਣ ਮੈਂ ਵੀ ਖਰਾਬ ਕਰ ਲਾਂ ਆਪਦੀ ਜ਼ਿੰਦਗੀ ਗਾਹਾਂ ਨੂੰਹ ਸੱਸ।
ਨੀ ਜਾਣਦੇ ਜਾਣਦੇ ਤੂੰ ਐਡੀ ਹਵਾ ਦਾਦੀ ਕਰਦੀ ਆ ਤੂੰ, ਐ ਰਾਹ ਦੀ ਗੱਲ ਕਰਿਆ ਕਰ ਤੂੰ।
ਮੇਰੀ ਮੇਰੀ ਗੱਲ ਸੁਣ ਲੈ ਜਸਵੀਰ, ਤੂੰ ਕਾਮਲੀ ਨਾ ਬਣ, ਉਹ ਚਾਂਬਲੀ ਜਾਂਦਾ ਦਿਨੋਂ ਦਿਨ। ਇਹਦੀ ਗੱਲ ਸਹੀ ਐ, ਉਹ ਖਰਚਾ ਵਾਲਾ ਕਰਦਾ ਹੈਗਾ
ਗੱਡੀਆਂ 'ਚ ਸਾਰਾ ਦਿਨ ਤੇਲ ਫੂਕਦਾ ਰਹਿੰਦਾਗਾ, ਉਹ ਕੰਮ ਦਾ ਡੱਕਾ ਨਹੀਂ ਤੋੜਦਾਗਾ।
ਬਿਨਾਂ ਮਤਲਬ ਤੋਂ।
ਕੰਮ ਧੰਦਾ ਹੀ ਕਰਨ ਜਾਂਦਾ ਬਾਹਰੇ, ਕੋਈ ਗਮਾਉਂਦਾ ਨਹੀਂ ਫਿਰਦਾ ਉਹ,
ਲੈ ਕੰਮ ਧੰਦਾ ਕਰਦਾ ਕੀ ਐ, ਤਾਂ ਦੱਸ ਦੇ।
ਸਾਰੇ ਉਹ ਕਰਦਾ।
ਲੈ
ਖੇਤੀ ਬਣੀ ਦਸ ਕਿੱਲੇ ਪਾਲਦਾ, ਐਡੀ ਐਡੀ ਕਣਕ ਖੜੀ ਹੈਗੀ,
ਦਸ ਕਿੱਲੇ ਹੁਣ ਨੂੰ ਵੇਚ ਦਿੰਦਾ ਭੂਆ, ਡੈਡੀ ਦੇ ਨਾਂ ਕਰਕੇ ਬਚੀ ਹੋਈ ਆ ਤਾਂ।
ਨਹੀਂ ਵੇਚਦਾ। ਹੁਣ ਫਿਰ ਤੇਰੇ ਨਾਲ ਲਵਾ ਦਈਏ।
ਹਾਂ ਉਹ ਤਾਂ ਕੋਈ ਨਾ ਹੋਊਗੀ ਕੋਈ ਮੇਰੇ ਨਾਲ ਕੱਲ ਨੂੰ ਮੈਂ ਵੀ।
ਇਸ ਇਸੇ ਦਾ ਹੀ ਹੈ ਸਾਰਾ ਕੁਛ।
ਹਾਂ, ਮੇਰਾ ਹੀ ਆ।
ਜਦੋਂ ਇਹ ਘਰ ਦੀ ਮਾਲਕਣ ਹੈ, ਤੂੰ ਇੰਨਾ ਕਿਉਂ ਇਹਦੇ ਨਾਲ?
ਨਾਲੇ ਮੈਂ ਮੈਂ ਤਾਂ ਉਹਨੂੰ ਕੁਛ ਸਮਝਦੀ ਨਹੀਂ, ਆਪਾਂ ਤਾਂ ਆਪਦਾ ਉਰੇ ਟੌਰ ਨਾਲ ਰਹਿੰਦੇ ਹਾਂ, ਟੌਰ ਨਾਲ ਰਹਾਂਗੇ। ਮੈਂ ਤਾਂ ਉਹਨੂੰ ਸਮਝਦੀ ਨਹੀਂ ਹੈਗੀ ਕੁਛ, ਮੈਂ ਉਹ ਤੋਂ ਕੀ ਲੈਣਾ ਮੈਨੂੰ ਕੀ। ਮੰਮੀ ਕਿ ਨਹੀਂ, ਮੈਂ ਜਦੋਂ ਹੁੰਦੀ ਉਹ ਜੀ ਇੱਜ਼ਤ ਮੈਂ ਤਾਂ ਮੇਰੀ ਮਾਂ ਨਾਲ ਆ ਬਸ।
ਬਸ ਮਾਸੀਏ, ਮੇਰੀ ਗੱਲ ਸੁਣ ਲੈ, ਘਰ ਤੇਰਾ, ਜ਼ਮੀਨ ਤੇਰੀ, ਅਸੀਂ ਤੇਰੇ, ਅਸੀਂ ਕਿਹੜਾ ਹਿੱਕ ਤੇ ਧਰ ਕੇ ਲਿਜਾਣਾ ਹੈ ਪੁੱਤ?
ਹਾਂ। ਹੂੰ
ਦੇਖ ਤੇਰੇ ਮੂਹਰੇ ਸਾਰਾ ਦਿਨ ਧੰਦਾ ਮੈਂ ਕਰਦੀ ਆ, ਤੇਰਾ ਪਿਓ ਐ ਤਾਂ ਉਹ ਨਹੀਂ ਬਿੰਦ ਖੜਦਾ ਖੇਤ ਦਾ, ਸਾਰਾ ਉਹ ਸਾਂਭੀ ਫਿਰਦਾ।
ਮੈਂ ਤਾਂ ਆਪਦੀ ਮਾਂ ਨਾਲ ਆ। ਆਦਾ ਬਹਿ ਕੇ ਖਾਇਆ ਕਰ, ਮੈਂ ਤੈਨੂੰ ਸਾਂਭੂਗੀ, ਇਹ ਤੋਂ ਆਸ ਨਾ ਰੱਖ, ਇਹ ਤੈਨੂੰ ਕਿੱਥੋਂ ਸਾਂਭ ਲੂ ਨਸ਼ੇੜੀ।
ਆਹੋ ਸਾਂਭ ਲੂ ਇਹ, ਇਹਦੇ ਕੋਲ ਤਾਂ ਇੱਕੋ ਹੀ ਗੱਲ ਹੈਗੀ, ਦੇ ਦੇ ਪੈਸੇ, ਦੇ ਦੇ ਪੈਸੇ, ਬਾਹਰ ਨੂੰ ਜਾਊ ਤਾਂ ਵੀ ਪੈਸੇ, ਘਰ ਨੂੰ ਆਊ ਤਾਂ ਵੀ ਪੈਸੇ।
ਨੀ
ਨਾਲੇ ਮੈਂ ਤਾਂ
ਨੀ ਪੈਸੇ ਵੀ ਉਸੇ ਦੇ ਨੇ।
ਲੈ ਕੇ ਉਸੇ ਦੇ ਨੇ ਪੈਸਾ ਪੈਸਾ ਕਰਦਾ ਹੈ।
ਤੇ ਸਾਡਾ ਸਾਡਾ ਭੂਆ ਕੀ ਹੈਗਾ ਫਿਰ ਘਰ ਦੇ ਵਿੱਚ, ਅਸੀਂ ਕਿੱਥੋਂ ਮੰਗੀਏ ਜਾ ਕੇ?
ਲੈ ਕੰਮ ਵੀ ਕਰ ਲਿਆ ਉਹ ਭੋਰਾ।
ਊਂ ਤਾਂ ਤੁਸੀਂ ਉਹਨੂੰ ਪਤੀਜਦੀਆਂ ਨਹੀਂ ਹੈ, ਪੈਸੇ ਸਾਰਾ ਦਿਨ ਦੇ ਦੇ ਇਹਨਾਂ ਨੂੰ ਗਿਣਨ ਨੂੰ।
ਦੇ ਦੋਗਾ।
ਹੂੰ, ਲੈ ਗਿਣਨ ਨੂੰ ਉਹ ਕਦੋਂ ਲਿਆ ਕੇ ਸਾਨੂੰ ਤਨਖਾਹ ਫੜਾਉਂਦਾ
ਹਾਂ
ਮੈਂ ਤਾਂ ਨਾ ਮੈਂ ਤਾਂ ਨਾ ਉਦਣ ਦੀ ਮੰਮੀ ਜਾ ਵੜਦੀ, ਮੈਂ ਤਾਂ ਤੇਰੇ ਮੂੰਹ ਨੂੰ ਆਈ ਆ, ਤੇਰੇ ਕਰਕੇ ਰਹਿ ਰਹੀ ਆ, ਮੈਂ ਤਾਂ ਉਰੇ ਘੰਟਾ ਵੀ ਨਾ ਰਹਾਂ ਬਸ।
ਭਲੀਏ।
ਜਾ, ਤੇਰਾ ਡੈਡੀ ਆ, ਚਾਹ ਕਰਕੇ ਦੇ ਦੇ ਘੁੱਟ ਉਹਨੂੰ।
ਕੁੜੇ ਪੁੱਤ, ਤੇਰੀ ਮਾਰ ਗਈ, ਮੈਂ ਜਿਉਂਦੀ ਬੈਠੀ ਆ, ਨਹੀਂ ਮਰ ਜਾਂਦੀ ਕਿਸੇ ਨਹਿਰ 'ਚ ਛਾਲ ਮਾਰ ਕੇ, ਜਿਹੀ ਜੀ ਮੇਰੇ ਜੂਨ ਹੈਗੀ ਆ।
ਦੇ ਦਿੰਨੀ। ਚੱਲ ਮੰਮੀ ਕੋਈ ਨਾ, ਤੂੰ ਨਾ ਟੈਨਸ਼ਨ ਲਿਆ ਕਰ, ਕਿਉਂ ਐਵੇਂ ਭੂਆ ਉਹ ਤਾਂ ਪਹਿਲੇ ਟੈ- ਚੱਲ ਤੂੰ ਅੰਦਰ ਬਹਿ ਜਾ, ਊਂ ਨਾ ਟੈਨਸ਼ਨ ਲੈ, ਜਾ ਬਹਿ ਜਾ ਅੰਦਰ, ਚਾਹ ਬਣਾਉਣੀ ਆ ਮੈਂ।
ਨੀ ਤੂੰ ਮਾਰ ਪਹਿਲਾਂ ਛਾਲ।
ਚੰਗਾ।
ਹੂੰ ਕਿੱਥੇ ਬਘਿਆੜੀਆਂ ਚਿਮਟੀਆਂ ਨੇ ਭਤੀਜੇ ਨੂੰ ਮੇਰੇ ਨੂੰ। ਦਸ ਕਿੱਲੇ ਤਾਂ ਉਹਨੇ ਪੈਲੀ ਦੇ ਕਰ ਰੱਖੇ ਨੇ ਵਧੀਆ, ਉਸੇ ਦੀ ਕਰੀ ਖਾਨੀ ਹੋ ਤੁਸੀਂ।
ਲੋ ਸੰਜਾ ਇੱਥੇ ਲਿਆ ਕੇ ਸੱਪ ਤਾਂ
ਉਹ ਮੈਂ ਨਾ ਮਾੜਾ ਜਿਹਾ ਪਿੰਡ 'ਚ ਜਾ ਕੇ ਆਉਣਾ ਕੰਮ।
ਜਾਇਆ ਫਿਰ, ਅੱਗੇ ਕਿਹੜਾ ਮੈਨੂੰ ਦੱਸ ਕੇ ਜਾਨਾ ਗਾ, ਤੂੰ ਕਿਹੜਾ ਮੈਨੂੰ ਸਿੱਧੇ ਮੂੰਹ ਬੋਲਦਾ ਗਾ।
ਹੁਣ ਤੈਨੂੰ ਸਾਰਾ ਕੁਝ ਦੱਸ ਕੇ ਜਾਇਆ ਕਰਾਂ? ਜੇ ਤੈਨੂੰ ਦੱਸਣ ਆ ਗਿਆ ਤਾਂ ਤੂੰ ਚਾਰੇ ਪੈਰ ਚੱਕ ਕੇ ਪੈ ਜਾਨੀ ਐ।
ਮੈਂ ਕਿਹੜਾ ਹੁਣ ਤੈਨੂੰ ਕਿਹਾ ਸੀ, ਸੱਦਣ ਗਈ ਸੀ ਵੀ ਮੈਨੂੰ ਦੱਸ ਕੇ ਜਾ, ਵੀ ਮੈਨੂੰ ਮੇਰੇ ਸਾਈਨ ਕਰਾ ਲਾ, ਮੈਂ ਤੈਨੂੰ ਕਿਹਾ ਸੀ? ਆਪ ਹੀ ਆਇਆ ਮੇਰੇ ਕੋਲ ਨਾ ਆਉਂਦਾ।
ਬਿਲਕਦੀ ਫਿਰੇਂਗੀ ਮੇਰੇ ਤੋਂ ਬਿਨਾਂ। ਆਹ ਜਿਹੜੇ ਲੱਛਣ ਕਰਦੀ ਐ ਨਾ, ਹਿਸਾਬ ਲਾ ਲੈ ਤੂੰ।
ਕਿਉਂ ਹੋਰ ਅੱਗੇ ਤਾਂ ਮੈਂ ਤੇਰੇ ਸਿਰ ਤੇ ਖਾਨੀ ਆ, ਕਦੇ ਤੂੰ ਮੈਨੂੰ ਐਂ ਪੁੱਛਿਆ ਤੈਂ ਰੋਟੀ ਖਾ ਲਈ ਕਿ ਨਹੀਂ ਖਾਧੀ? ਪੁੱਛਿਆ ਤੈਂ ਕਦੇ? ਪੁੱਛਿਆ ਮੈਨੂੰ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਹੈਗੀ ਆ? ਉਹੀ ਸੀ ਜਿਹੜੇ ਪਹਿਲਾਂ ਪਹਿਲਾਂ ਚਾਅ ਪੂਰੇ ਹੋ ਗਏ।
ਤੂੰ ਕਹਿੰਦੀ ਮੈਂ ਤੇਰੇ ਸਿਰ ਤੋਂ ਖਾਨੀ ਐ। ਉਹ ਮੈਂ ਤਾਂ ਜਦੋਂ ਤੂੰ ਕਾਲਜ 'ਚ ਪੜ੍ਹਦੀ ਸੀ, ਫੀਸਾਂ ਵੀ ਮੈਂ ਭਰਦਾ ਰਿਹਾ, ਸਾਰਾ ਕੁਝ ਮੈਂ ਕਰਦਾ, ਸ਼ਾਪਿੰਗਾਂ ਤੈਨੂੰ ਮੈਂ ਕਰਾਈਆਂ। ਮੇਰੀ ਗੱਲ ਸੁਣ ਲੈ, ਆ ਬੈੱਡ ਵੀ ਮੈਂ ਤਾਂ ਆਪਦੇ ਪੈਸਿਆਂ ਦੇ ਲੈ ਕੇ ਆਂਦੇ ਨੇ, ਮੈਂ ਤਾਂ ਕਿਸੇ ਨੂੰ ਪਤਾ ਵੀ ਨੀ ਲੱਗਣ ਦਿੱਤਾ ਰਿਸ਼ਤੇਦਾਰ ਭੈਣ ਭਾਈ ਨੂੰ।
ਅੱਛਾ, ਆਪ ਆਪਦੀ ਸ਼ਕਲ
ਹਾਂ, ਆਹ ਜਿਹੜਾ ਸਮਾਨ ਆ ਸਾਰਾ ਮੈਂ ਲੈ ਕੇ ਆਂਦਾ ਆਪਦਾ।
ਬੋਲੇ ਆਪਦੀ ਸ਼ਕਲ ਨੂੰ ਕੀਤਾ ਨਾ ਕਰਦਾ, ਉਦੋਂ ਤਾਂ ਕਹਿੰਦਾ ਸੀ ਮੇਰੇ ਰਿਸ਼ਤੇਦਾਰ ਤਕੜੇ ਨੇ, ਤੈਨੂੰ ਪਤਾ ਸੀ ਜਿਹੋ ਜਿਹਿਆਂ ਦੀ ਹੈਗੀ ਆ ਮੈਂ ਤਾਂ ਹੈਗੀ ਆ, ਨਾ ਦਿਖਾਵੇ ਕਰਦਾ। ਮੈਂ ਕਿਹੜਾ ਤੈਨੂੰ ਕਿਹਾ ਸੀ? ਮੈਂ ਤਾਂ ਤੇਰੇ ਨਾਲ ਆਈ ਆਉਣ ਨੂੰ ਤਿਆਰ ਸੀਗੀ ਜਿਵੇਂ ਸੀਗੀ, ਮੈਂ ਤਾਂ ਅੱਜ ਵੀ ਉਵੇਂ ਆ ਤੇਰੇ ਸਾਹਮਣੇ, ਉਦੋਂ ਵੀ ਉਵੇਂ ਸੀਗੀ।
ਉਦੋਂ ਆਹ ਹਾਲਤ ਨਹੀਂ ਸੀਗੀ ਤੇਰੀ, ਆ ਜਿਹੜੇ ਲੱਛਣ ਹੁਣ ਤੂੰ ਕਰਨ ਲੱਗੀ ਨਾ।
ਮੈਂ ਮੈਂ ਤੇਰੇ ਨਾਲ ਨਸ਼ੇੜੀ ਨਾਲ ਕੱਟੀ ਜਾਂਦੀ ਆ ਥੋੜਾ, ਆਪਦੇ ਮਾਂ ਪਿਓ ਦੀ ਇੱਜ਼ਤ ਕਰਕੇ ਵੀ ਇੱਕ ਮਰਜ਼ੀ ਨਾਲ ਕਰਾਇਆ, ਮੈਂ ਤਾਂ ਨਹੀਂ ਘੰਟਾ ਵੀ ਨਾ ਉਰੇ ਰਵਾਂ।
ਨਸ਼ੇੜੀ ਨੂੰ ਕੀ ਨਸ਼ਾ ਕਰਦਾ ਮੈਂ? ਮਾੜੀ ਜਿਹੀ ਫੀਮ ਖਾ ਲੈਣਾ।
ਫੀਮ ਖਾਨ ਨਾਲ ਖੂਨ ਨਹੀਂ ਗਾੜਾ।
ਉਹ ਉਹ ਵੀ ਪੈਸਿਆਂ ਦੀ ਆਉਂਦੀ ਆ, ਉਹ ਪੈਸਿਆਂ ਦੀ। ਮੈਂ ਤਾਂ ਤੈਨੂੰ ਕੱਲ ਕਿਹਾ ਸੀਗਾ ਵੀ ਚੱਲੀਏ ਮਾੜਾ ਜਿਹਾ ਬਾਜ਼ਾਰ, ਵੀ ਮੈਨੂੰ ਪੰਜ ਹਜ਼ਾਰ ਦਾ ਸੂਟ ਲੈ ਕੇ ਆਉਣਾਗਾ, ਬੁਟੀਕ ਤੇ ਕਢਾਉਣਾ ਦਿੱਤਾ ਹੋਇਆਗਾ। ਉਦੋਂ ਤਾਂ ਤੂੰ ਚਾਰੇ ਚੱਕ ਕੇ ਪੈ ਗਿਆ ਵੀ ਤੇਰੇ ਖਰਚੇ ਲੋਟ ਯਾਰ ਦਾ।
ਪੱਚੀ ਹਜ਼ਾਰ ਦਾ ਮੈਂ ਲੈ ਕੇ ਦੇਦਾ ਤੈਨੂੰ, ਪੰਜ ਹਜ਼ਾਰ ਦਾ ਸੂਟ ਹੋਰ ਪਾਉਂਦਾ ਕੋਈ ਪੰਜ ਹਜ਼ਾਰ ਦਾ ਸੂਟ?
ਹਾਂ ਪੰਜ। ਮੈਂ ਤਾਂ ਬਈ ਮਹਿੰਗੇ ਮਹਿੰਗੇ ਪਾਉਂਦੀ ਸੀ ਪਹਿਲਾਂ, ਮਹਿੰਗੇ ਮਹਿੰਗੇ ਟੌਪ ਟੌਪ ਦੇ ਪਾਉਂਦੀ ਸੀ ਮੈਂ ਤਾਂ।
ਗੱਲਾਂ ਮਾਰਦੀਆਂ।
ਕਦੇ ਆਹ ਆਹ ਇਹੋ ਜਿਹੇ ਸੂਟ ਪਾਏ ਨੇ?
ਕਿੱਥੋਂ ਪਾਏ ਨੇ ਤਾਂ ਟੌਪ ਦੇ? ਕਿੱਥੋਂ ਪਾਏ ਨੇ ਤਾਂ?
ਕਿਉਂ? ਓਹੋ, ਹੋਰ ਕੀ, ਤੂੰ ਤੂੰ ਤੇਰਾ ਬਾਪ ਸਿੱਟ ਕੇ ਆਂਦਾ ਸੀ ਮੇਰੇ।
ਹਾਂ, ਟੌਪ ਦੇ ਮੈਂ ਪਾਉਂਦਾ ਰਿਹਾ ਟੌਪ ਦੇ ਜਿਹੜੇ ਤੂੰ ਪਾਉਂਦੀ ਸੀ।
ਹਾਂ, ਪਾਉਂਦੀ
ਉਹ ਤਾਂ ਕਹਿੰਦੇ ਜਾਰਾ ਸ਼ਾਰਾ ਲੈਣਾ, ਮੈਂ ਨਾਈਕੀ ਦੇ ਬੂਟ ਲੈਣੇ, ਫਲਾਨੇ ਲੈਣੇ ਨੇ। ਪੈਸੇ ਤਾਂ ਮੇਰੇ ਪਿਓ ਦੇ ਲੱਗਦੇ ਸੀ ਨਾ ਉਦੋਂ। ਉਦੋਂ ਕੀ ਤੂੰ ਕੋਲੋਂ ਪਾਉਂਦੀ ਰਹੀ ਸੀ?
ਮੈਂ ਤੇਰੇ ਘਰੇ ਧੱਕੇ ਨਾਲ ਆ ਗਈ ਸੀ, ਨਾ ਜਾਂਦਾ ਉਦੋਂ ਤਾਂ ਸਪਰੇਹਾਂ ਪੀਂਦਾ ਸੀ, ਮਰਦਾ ਸੀ ਮੇਰੇ ਪਿੱਛੇ।
ਧੱਕੇ ਨਾਲ ਆ ਗਿਆ।
ਨਾ ਮਰਦਾ ਮੈਂ ਤਾਂ, ਤੂੰ ਮੈਨੂੰ ਮਗਰ ਲਾਇਆ, ਮੈਂ ਤਾਂ ਤੇਰੇ ਮਗਰ ਹੀ ਨਹੀਂ ਸੀਗੀ ਲੱਗੀ।
ਉਹ ਜੇ ਉਦੋਂ ਹੀ ਕਿਤੇ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ, ਜੇ ਉਦੋਂ ਹੀ ਕਿਤੇ ਮੈਂ ਤੇਰਾ ਖਹਿੜਾ ਛੱਡ ਦਿੰਦਾ ਨਾ, ਆਹ ਹਾਲਾਤ ਨਾ ਮੈਨੂੰ ਦੇਖਣੇ ਪੈਂਦੇ ਜਿਹੜੇ ਅੱਜ।
ਅੱਜ ਅੱਜ ਤੇਰੀ ਬੁੱਧੀ ਭ੍ਰਸ਼ਟ ਹੋ ਗਈ, ਅੱਜ ਤੇਰੀ ਬੁੱਧੀ ਭ੍ਰਸ਼ਟ, ਅੱਜ ਤੈਨੂੰ ਬੁੱਧੀਆਂ ਦਾ ਪਤਾ ਲੱਗ ਗਿਆ ਹੈ।
ਹਾਂ,
ਕੀ ਹੋ ਗਿਆ?
ਪਹਿ- ਪਹਿਲਾਂ ਤਾਂ ਮੇਰੀ ਬੁੱਧੀ ਭ੍ਰਿਸ਼ਟ ਕਰੀ, ਹੁਣ ਮੇਰੀ ਮਾਂ ਦੀ ਕਰੀ।
ਮੇਰੀ ਗੱਲ ਸੁਣ ਲੈ ਮੰਮੀ ਇਹ।
ਗੱਲ ਸੁਣ ਲੈ ਇਹਦੀ, ਪ੍ਰਧਾਨ ਦੀ ਇਹਦੀ ਦੀ।
ਸੋਨੂੰ ਹੋਰ ਕੋਈ ਕੰਮ ਨਹੀਂ?
ਮੰਮੀ ਮੇਰੀ ਗੱਲ ਸੁਣੀ, ਮੈਂ ਉੱਥੇ ਉਹਦਾ ਲਸਣ ਜਿਹਾ ਠੀਕ ਕਰੀ ਜਾਂਦੀ ਸੀ, ਆ ਕੇ ਬੜਕਣ ਲੱਗ ਗਿਆ। ਮੈਂ ਤਾਂ ਕੁਛ ਬੋਲੀ ਵੀ ਨਹੀਂ ਹੈਗੀ, ਮੈਨੂੰ ਕਿਤੇ ਵੀ ਨੀ ਟਿਕਣ ਦਿੰਦਾ। ਮੈਂ ਤਾਂ ਪਹਿਲਾਂ ਚਾਰ ਮਹੀਨੇ ਉੱਥੇ ਬੈਠੀ ਰਹੀ ਆਂਗੀ, ਹੋਰ ਜਾ ਵੜਦੀ ਆਂਗੀ।
ਕੋਈ ਨਾ ਪੁੱਤ, ਤੈਨੂੰ ਮੈਂ ਕਦੋਂ ਕਹਿਨੀ ਆ ਨਾ ਵੀਰ ਕੋਈ ਕੰਮ ਨੂੰ ਹੱਥ ਪਾ ਲੈ, ਕਿਉਂ ਇਹਦੇ ਨਾਲ ਮੜਿੱਕਣ ਲੱਗੇ? ਕੀ ਹੋਇਆ?
ਮਾਂ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਪਹਿਲਾਂ ਤਾਂ ਮੇਰੇ ਖੋਪੇ ਚੜੇ ਹੋਏ ਸੀ ਜਦੋਂ ਮੈਂ ਇਹਦੇ ਮਗਰ ਲੱਗ ਗਿਆ, ਹੁਣ ਇਹਨੇ ਤੇਰੇ ਚਾੜ ਤੇ ਆ। ਤੈਨੂੰ ਥੋੜੇ ਟਾਈਮ ਨੂੰ ਪਤਾ ਲੱਗੂ ਜੀ ਕਰਤੂਤਾਂ ਦਾ ਇਹਦੀਆਂ।
ਕਿਉਂ ਹੋਇਆ? ਮੈਂ ਕੀ ਕਰਤਾ ਹੁਣ? ਮੰਮੀ ਮੂਹਰੇ ਵੀ ਲੱਗ ਜਾ ਬੋਲਣ।
ਮੈਂ ਇਹਨੂੰ ਕਿਹਾ, ਮੇਰੀ ਗੱਲ ਸੁਣ ਲੈ ਨਾ, ਮੈਂ ਇਹਨੂੰ ਕਿਹਾ ਮੈਂ ਮੈਂ ਬਾਹਰ ਜਾਣਾ ਨਾ, ਉਹਦੀ ਉਹ ਕਰਨ ਲੱਗ ਜਾਂਦੀ ਹੈ, ਫਿਸਲ ਕਰਨ ਲੱਗ ਜਾਂਦੀ ਹੈ ਸੌ ਸੌ।
ਕੀ ਕਰਦੀ ਐ ਮੰਮੀ?
ਮੈਂ ਕਿਹਾ
ਜਦੋਂ ਜੀ ਕਰਦਾ ਮੇਰੇ ਤੇ ਹੱਥ ਚੱਕ ਦਿੰਦਾ ਗਾ। ਮੈਂ
ਤੇ ਤੂੰ ਐ ਕਾਹਤੋਂ ਮਾਰਦਾ ਇਹਦੇ? ਕਿਵੇਂ ਝੰਜੋੜੀ ਆ ਕਤੂਰੇ ਵਾਂਗੂ।
ਮੈਂ ਇਹਨੂੰ ਕਿਹਾ, ਮਾਂ ਪਹਿਲਾਂ ਮੇਰੀ ਵੀ ਗੱਲ ਸੁਣ ਲੈ ਮਾਤਾ। ਇਹਨੂੰ ਸਿਰ ਤੇ ਬਿਠਾਤਾ ਤਾਂ ਮੇਰੇ ਇੱਥੇ ਸਿਰ ਤੇ। ਮੈਂ ਇਹਨੂੰ ਕਿਹਾ, ਮਾਂ ਮੈਂ ਬਾਹਰ ਜਾਣਾ, ਮੈਨੂੰ ਕਹਿੰਦੀ ਵਗ ਜਾ, ਮੈਂ ਕੀ ਲੈਣਾ ਤੇਥੋਂ, ਅੱਗੇ ਤੂੰ ਮੈਨੂੰ ਦੱਸ ਕੇ ਜਾਣਾ।
ਫਿਰ ਮੈਂ ਆਈ ਮੈਂ ਹੀ ਕਿਹਾ ਮੈਂ ਹੀ ਕਿਹਾ ਮੈਂ ਕਿਹਾ ਮੰਮੀ ਚੱਲ ਤੁਸੀਂ ਜਾਇਓ, ਵੀ ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ
ਮੈਨੂੰ ਸੌ ਸੌ ਕੁਛ ਬੋਲਦੀ ਹੈ ਮੂਹਰੋਂ ਇਹ,
ਫਿਰ ਵੱਢਣ ਜੋਗਰੇ ਹੋਰ ਕੀ ਕਹੇ ਵੀ ਜੇ ਤਾਂ ਜਾਣਾ ਭਾਈ ਬਾਗ ਜਾਪਦੇ ਕੰਮ।
ਹੈਗਾ।
ਸੌ ਸੌ ਕੁਛ ਬੋਲਦੀ ਹੈ, ਸੌ ਸੌ ਕੁਛ ਬੋਲਦੀ ਹੈ।
ਮੈਂ ਕੀ ਬੋਲੀ ਹੈਗੀ?
ਮੈਂ ਤੈਨੂੰ ਪੰਜਾਹ ਵਾਰ ਕਹਿਦਾ।
ਮੈਂ ਕੁਛ ਵੀ ਨਹੀਂ ਮੰਮੀ, ਕੁਛ ਵੀ। ਤੇਰੇ ਸਾਹਮਣੇ ਮੈਂ ਪਹਿਲਾਂ ਮੈਂ ਨਿਕਲੀ ਰਹੀ ਹਾਂ, ਜਾ ਵੜਦੀ ਹਾਂ, ਮੈਂ ਜਾ ਵੜਾਂ ਬਸ।
ਕਿਉਂ ਵਗ ਜੇ, ਕਾਹਤੋਂ ਵਗ ਜੇ? ਕੁੱਤੇ ਵਾਂਗੂ ਭੌਂਕਦੇ ਖੜ ਜੂਗਾ ਆਪੇ, ਜਦੋਂ ਅਸੀਂ ਬੈਠੇ ਆ ਤੈਨੂੰ ਰੱਖਣ ਵਾਲੇ। ਨਾਲੇ ਗੱਲ ਸੁਣ ਲੈ ਮੁੰਡਿਆ, ਐਵੇਂ ਨਾ ਬੜਾ ਵਾਤਾ ਵਾਜਾ ਬੋਲਿਆ ਕਰ, ਆਪਦਾ ਜਿਹੜਾ ਕੁਝ ਕਰਨਾ ਕਰੀ ਜਾ। ਤੇਰੇ ਤੋਂ ਤਾਂ ਸਾਰਾ ਦਿਨ ਤੇਰੀ ਲੀਡਰ ਹੀ ਨਹੀਂ ਲੋਟ ਆਉਂਦੀ।
ਲੀਡਰੀ ਦੀ ਗੱਲ ਸੁਣ ਲੈ, ਹੁਣ ਤਾਂ ਇਹ ਮੇਰੇ ਸਿਰ ਤੇ ਬੈਠੀ ਆ, ਤੇਰੇ ਵੀ ਸਿਰ ਤੇ ਬੈਠੂਗੀ ਆ। ਹੁਣ ਮੇਰੇ ਜੁੱਤੀਆਂ ਮਾਰਦੀ ਆ ਪਿਓ ਪਿਓ ਕੇ ਇਹ।
ਇਹਨੇ ਤਾਂ ਘਰ ਹੀ ਮਾਂ ਕਰਕੇ ਬਚਿਆ ਹੋਇਆਗਾ, ਇਹਦੇ ਕਰਕੇ ਬਚਿਆ ਹੋਇਆਗਾ, ਨਹੀਂ ਤੇਰਾ ਘਰ ਤਾਂ ਤੂੰ ਤਾਂ ਘੰਟੇ 'ਚ ਵੇਚ ਵੱਟ ਕੇ ਖਾ ਜੇ ਸਾਰਾ ਕੁਛ।
ਕੋਈ ਨਾ
ਹੋਰ ਖੋਜਮ ਕੰਮ ਕਰ।
ਹਾਂ,
ਦੇਖ ਦੇਖ ਕਿਵੇਂ ਚੁੱਲ੍ਹੇ 'ਚ ਜਾਨ ਜੋਗਰਾ ਕਿਵੇਂ ਮੱਚਦਾ ਹੈਗਾ ਬਿਮਾਰੀ ਪੈਣਾ।
ਸਾਰਾ ਦਿਨ ਨਹੀਂ ਆਇਆ ਬਾਰਾਂ ਅਵਾਰਿਆਂ ਭਾਲਦਾ ਸਾਰਾ ਦਿਨ ਵੀ ਮੈਂ ਹਾਂ ਸਾਰਾ ਦਿਨ ਗੱਡੀਆਂ ਤੇ ਫਿਰਦਾ, ਮੈਨੂੰ ਤਾਂ ਬਾਹਰ ਚ ਖੜਨ ਦਾ ਵੀ ਹੁਕਮ ਨਹੀਂ ਹੈਗਾ।
ਕੋਈ ਨਾ ਪੁੱਤ, ਤੂੰ ਸਿਆਣੀ ਐ, ਇਹ ਤਾਂ ਹੈਗਾ ਜਿਹਾ ਜਿਹਾ ਹੈਗਾ, ਹੁਣ ਕਰਾਂ ਕੀ?
ਆਪ ਤਾਂ
ਲੋੜ ਨਹੀਂ ਮੰਮੀ ਇਹ ਤੈਨੂੰ, ਬਸ ਆਪਾਂ ਕੀ ਲੈਣਾ ਇਹਦੇ ਤੋਂ, ਮੂੰਹ ਲਾਉਂਦੀ ਆ, ਭਲਾਈ ਹੀ ਨਾ ਕਰ, ਛੱਡ ਪਰੇ।
ਮੈਂ ਕਦੋਂ ਬੁਲਾਉਣੀ ਆ ਪੁੱਤ, ਮੈਂ ਤਾਂ ਤਾਂ ਹਾਕ ਮਾਰਤੀ, ਮੈਂ ਕਿਹਾ ਬਾਹਲੀ ਉੱਚੇ ਉੱਚੇ ਬੋਲੀ ਜਾਂਦੇ ਹੋ, ਮੈਂ ਤਾਂ ਉਹੀ ਕੁਦਰਤੀ ਇੱਧਰ ਨੂੰ ਧਿਆਨ ਹੋ ਗਿਆ।
ਭੂਆ ਵੀ ਦੇਖ ਲਾ, ਇਹਦੀ ਸਾਈਡ ਲੈਂਦੀ ਹੈਗੀ।
ਤਾਂ ਹੀ ਤਾਂ ਇਹ ਚਾਂਬਲਦਾ, ਤਾਂ ਹੀ ਚਾਂਬਲਦਾ, ਨਹੀਂ ਇਹ ਮਾੜਾ ਮੋਟਾ ਟਿਕਾਣੇ ਆ ਜੇ, ਪਰ ਇਹਨੂੰ ਆਉਣ ਨਹੀਂ ਦਿੰਦੇ ਵੀਰ।
ਚੱਲ ਛੱਡ ਮੰਮੀ, ਮੈਂ ਐਂ ਕਹਿੰਦੀ ਸੀਗੀ ਵੀ ਉਹ ਮੈਂ ਨਾ ਸੂਟ ਜਿਹਾ ਮੰਗਾਇਆ ਸੀ, ਉਹ ਡੈਡੀ ਨੂੰ ਕਹਿ ਕੇ ਵੀ ਯਾਰੋਂ ਮੰਗਾ ਦੀ, ਫੋਨ ਕਰ ਦੂੰ ਉੱਥੇ ਪਾਰਲਰ ਵਾਲੀ ਤੇ, ਉਹ ਪਾਰਲਰ ਵਾਲੇ ਨੂੰ ਫੜਾ ਦੂੰ ਬੁਟੀਕ ਵਾਲੀ।
ਹੂੰ ਕੋਈ ਨਾ, ਕਹੇ ਦੇ ਫੋਨ ਕਰਕੇ ਫੜ ਲਿਆਊਗਾ ਆਉਂਦਾ।
ਠੀਕ ਹੈ, ਚੰਗਾ।
ਚੰਗਾ
ਲੈ ਮਾਂ, ਪਾਣੀ ਪੀ ਲਾ। ਕਿਵੇਂ ਆਏ ਜੇ ਮੂੰਹ ਜਿਹਾ ਉਤਰਿਆ ਪਿਆ, ਕੀ ਹੋ ਗਿਆ ਤੈਨੂੰ?
ਕੁੜੇ ਵੀਰ, ਪਹਿਲਾਂ ਤਾਂ ਐਂ ਦੱਸ, ਜੇਪੀ ਨੂੰ ਚਾਹ ਦੇਤੀ ਪਾ ਕੇ?
ਹਾਂ। ਨਾ, ਵ- ਉਹ ਮੈਨੂੰ ਤਾਂ ਉਹਨੇ ਕਿਹਾ ਨਹੀਂ ਹੈਗਾ, ਫਿਰ ਮੈਂ ਹੀ ਨਹੀਂ ਫੜਾਈ ਹੈਗੀ ਗੀ।
ਚਲ ਆਪੇ ਪੀ ਲੂਗਾ। ਨਾ ਤੂੰ ਮੈਨੂੰ ਐਂ ਦੱਸ ਕੁੜੇ, ਮੈਨੂੰ ਤਾਂ ਅੱਜ ਪਤਾ ਲੱਗਿਆ, ਤੂੰ ਇੰਨੀਆਂ ਕਿਉਂ ਉਹਦੇ ਨਾਲ ਜਦ ਖਤੀਆਂ ਜੀਆਂ ਕਰੀ ਜਾਂਦੀ ਐ?
ਲੈ ਮਾਂ, ਮੈਂ ਭਲਾ ਜਿੱਦ ਕਦੀਆਂ ਕੀ ਕਰਦੀ ਆਂ, ਆਪ ਹੀ ਬੈਬਤਾਂ ਕਰਦਾ ਗਾ ਸਾਰਾ ਦਿਨ।
ਗਗਨ, ਗੱਲ ਸੁਣ ਲੈ ਮੇਰੀ, ਮੇਰਾ ਪੁੱਤ ਬੰਦਿਆਂ 'ਚ ਬੈਠਣ ਵਾਲਾ ਹੈ, ਪੰਚਾਇਤਾਂ 'ਚ ਸਮਝੌਤੇ ਕਰਾਉਂਦਾ ਲੋਕਾਂ ਦੇ। ਕਮਲਾ ਤਾਂ ਉਹ ਹੈ ਨਹੀਂ ਧੀਏ ਵੀ ਤੇਰੇ ਨਾਲ ਬਿਨਾਂ ਮਤਲਬ ਤੋਂ ਲੜਦਾ ਹੈ। ਅੱਜ ਉਹ ਨਾ ਭਰਿਆ ਪੀਤਿਆ ਬੈਠਾ ਤੇ ਸਾਰੀਆਂ ਗੱਲਾਂ ਕਹਿ ਕੇ ਗਿਆ, ਇੱਕ ਮੈਂ ਸੁਣੀ ਹੀ ਗਈ, ਮੈਂ ਬੋਲੀ ਨਹੀਂ ਬਾਹਲਾ, ਮਹਾ ਜੇ ਮੈਂ ਬੋਲੂੰਗੀ ਫਿਰ ਗੱਲ ਕਲੋਟੀ ਹੋਊ, ਬਾਹਲਾ ਕਲੇਸ਼ ਛਿੜੂਗਾ।
ਮਾਂ ਦੇਖ, ਮੈਂ ਘਰ ਬਚਾਉਣੀ ਆਗੀ, ਮੈਨੂੰ ਪਤਾ ਮੇਰੇ ਪੁੱਤ ਦਾ ਘਰ ਖਰਾਬ ਹੁੰਦਾਗਾ, ਗਾਹਾਂ ਜਵਾਕ ਆਗਾ ਹਨਾ। ਇਹ ਤਾਂ ਨਸ਼ੇੜੀ ਆ ਮਾਂ, ਨਸ਼ੇੜੀਆਂ ਦਾ ਕੀ ਹੁੰਦਾਗਾ, ਉਹ ਤਾਂ ਉਂਗਲਾਂ ਲਾਉਂਦਾਗਾ ਤੈਨੂੰ। ਮੈਂ ਕਮਲੀ ਥੋੜੋਂ ਆਂਗੀ ਵੀ ਮੈਂ ਘਰ ਖਰਾਬ ਕਰੂੰਗੀ। ਆਪ ਸਿੱਧੇ ਮੂੰਹ ਨਹੀਂ ਜਦੋਂ ਮੈਨੂੰ ਬੋਲਦਾ, ਨਾਲੇ ਮੀਆਂ ਬੀਬੀ 'ਚ ਤਾਂ ਲੜਾਈ ਹੁੰਦੀ ਹੁੰਦੀ ਆ, ਤੂੰ ਮਾਂ ਕਾਹਤੋਂ ਵਿੱਚ ਪੈਨੀ ਐ?
ਮੈਂ ਵਿੱਚ ਨਹੀਂ ਪੈਂਦੀ। ਨਾਲੇ ਆ ਜਿਹੜਾ ਤੂੰ ਨਿੱਤ ਨਸ਼ੇੜੀ ਨਸ਼ੇੜੀ ਕਹਿਨੀ ਐ, ਕੁੜੇ ਤੂੰ ਮੇਰੇ ਪੁੱਤ ਨੂੰ ਕਿੱਦੇ ਕ ਲਿਆਈ ਐ ਚੱਕ ਕੇ ਗਲੀ 'ਚ ਡਿੱਗੇ ਨੂੰ? ਜਾਂ ਕੋਈ ਛੱਡ ਕੇ ਗਏ ਵੀ ਚਾਰ ਬੰਦੇ ਛੱਡ ਕੇ ਗਏ ਨੇ, ਭਾਈ ਇਹ ਤਾਂ ਸ਼ਰਾਬੀ ਹੋਇਆ ਪਿਆ ਹੈ ਕੁੜੇ।
ਸਾਰਾ ਥਾਣਾ ਹੀ ਕਹਿੰਦਾ ਸੀਗਾ ਉਦੋਂ, ਮੈਨੂੰ ਵੀ ਪਤਾ।
ਸਾਰਾ ਥਾਣਾ, ਇਹ ਥਾਣੇ ਕਰਕੇ ਹੀ ਤਾਂ ਤੁਹਾਡੇ ਵਿੱਚ ਫਰਕ ਪਿਆ। ਜੇ ਤੂੰ ਥਾਣੇ ਤੋਰਿਆ ਤਾਂ ਤੇਰੇ ਨਾਲ ਇਹੋ ਜਿਹਾ ਕੁਝ ਹੋਣ ਲੱਗਿਆ। ਨਹੀਂ ਮੇਰਾ ਪੁੱਤ ਨਾ ਤੇਰਾ ਇੰਨਾ ਮੋਹ ਕਰਦਾ ਤੀ ਅੰਤਾਂ ਦਾ, ਸਾਡੀ ਇੱਕ ਨਹੀਂ ਸੀ ਸੁਣੀ ਜਦੋਂ ਤੈਨੂੰ ਵਿਆਹ ਕੇ ਲਿਆ। ਮੈਂ ਬਥੇਰੇ ਹੱਥ ਬੰਨੇ ਸੀ, ਪੁੱਤ ਤੇਰੇ ਪੈਰੀ ਚੁੰਨੀ ਧਰਦੀਆਂ ਵੇ, ਤੈਨੂੰ ਐਡੀਆਂ ਐਡੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ ਆਉਂਦੇ ਆ, ਪੜੀਆਂ ਲਿਖੀਆਂ ਨੇ, ਜਿਹੜਾ ਵੀ ਤੂੰ ਕਹੇ ਤੈਨੂੰ ਉੱਥੇ ਹੀ ਵਿਆਹ ਦਿੰਨੀ ਆ।
ਜੇ ਤੈਨੂੰ ਮ- ਮੰਮੀ ਉੱਥੇ ਬੈਠੀ ਨੂੰ ਡੈਡੀ ਤੰਗ ਕਰਦਾ ਨਾਨਕੀ, ਫਿਰ ਤੂੰ ਕੀ ਕਰਦੀ? ਤੂੰ ਵੀ ਥਾਣੇ ਦਲਵਾਰੀ ਜਾਂਦੀ। ਜਦੋਂ ਬਿਨਾਂ ਮਤਲਬ ਤੋਂ ਉਹ ਕਰਦਾ ਸੀ ਅੜੀਆਂ, ਫਿਰ ਗੁੱਸੇ 'ਚ ਮੈਥੋਂ ਵੀ ਹੋ ਗਿਆ ਆਹ ਕੰਮ।
ਪੁੱਤ ਇੱਕ ਹੱਥ ਨਾਲ ਤਾਂ ਤਾੜੀ ਪੈਂਦੀ ਨਹੀਂ, ਤਾੜੀ ਤਾਂ ਦੋਨੇ ਹੱਥਾਂ ਨਾਲ ਪੈਂਦੀ ਐ। ਕਸੂਰ ਤਾਂ ਤੇਰੇ 'ਚ ਵੀ ਸੀਗਾ। ਆ ਹੁਣ ਮੈਨੂੰ ਦੱਸ ਕੇ ਗਿਆ, ਆਖੇ ਦੋ ਦੋ ਹਜ਼ਾਰ ਦਾ ਸੂਟ ਦੱਸਦਾ ਸੀ ਨਾ ਜਿਹੜਾ, ਮੈਂ ਦਸ ਦਸ ਹਜ਼ਾਰ ਦੇ ਪਵਾਉਂਦਾ ਸੀ। ਕੁੜੇ ਤੂੰ ਐਂ ਤਾਂ ਨਾ ਫਿਰ ਮੇਰੇ ਪੁੱਤ ਦੇ ਸਿਰ ਚੜ੍ਹ ਸਣੇ ਜੁੱਤੀਆਂ।
ਹੈ ਹੁੰਦਾ ਹੈ ਕਿਤੇ, ਚੱਲ ਮਾੜਾ ਮੋਟਾ ਤੇਰੇ ਨਾਲ ਉਹਦੀ ਕੋਈ ਮੋਹ ਮੁਹੱਬਤ ਹੋ ਗਿਆ, ਗਲ ਨੱਕ ਲੈਣਾ ਵੇਲਾ ਸੀ ਜਿਹੜਾ ਮੇਰੇ ਪੁੱਤ ਦੇ ਨਾਲ ਆ ਬਣੀ। ਮੈਂ ਤਾਂ ਅੱਗੇ ਬਸ਼ਰਮੀ ਦੀ ਮਾਰੀ ਹੋਈ ਆ। ਹੈ ਅਗਲਾ ਕਹਿ ਦਿੰਦਾ ਹੈ, ਇਹਨਾਂ ਦੇ ਮੁੰਡੇ ਨੇ ਐ ਲਵ ਮੈਰਿਜ ਕਰਾ ਲਈ, ਫਲਾਨਾ ਕਰਾ ਲਿਆ, ਧਮਕਾ ਕਰਾ ਲਿਆ।
ਫਿਰ ਮੈਂ ਕਿਹੜਾ ਮਾੜੇ ਘਰ ਦੀ ਆ? ਐ ਤਾਂ ਮੇਰੇ ਘਰਦਿਆਂ ਕੋਲ ਵੀ ਸਭ ਕੁਛ ਆ, ਠੀਕ ਆ, ਚੱਲ ਜ਼ਮੀਨ ਘੱਟ ਆ ਗਈ, ਐ ਥੋੜਾ ਵੀ ਮੈਂ ਉਹੀ ਆ ਗਈ ਜਾਂ ਵੀ ਮੈਂ ਇੱਜ਼ਤ ਵਾਲੀ ਨਹੀਂ। ਮੈਂ ਵੀ ਇੰਨੇ ਸਾਲ ਖਰਾਬ ਕੀਤੇ ਨੇ ਇਹਦੇ ਪਿੱਛੇ, ਅੱਜ ਇਹ ਸਹੀ ਹੋਣ ਵਾਲਾ ਹੋ ਗਿਆ, ਅੱਜ ਇਹ ਮੈਨੂੰ ਬਦਨਾਮ ਕਰਨ ਵਾਲਾ ਹੋ ਗਿਆ।
ਲੈ ਖਰਾਬ ਕਰੇ ਤਾਂ ਸਾਲ ਫੇਰ ਹੁੰਦੇ ਜੇ ਮੇਰਾ ਪੁੱਤ ਤੈਨੂੰ ਛੱਡ ਦਿੰਦਾ, ਵਿਆਹ ਕੇ ਨਾ ਲਿਆਉਂਦਾ। ਉਹਨੇ ਤਾਂ ਸਿਰੇ ਲਾਤੀ ਆਪਦੀ ਗੱਲ, ਆਪਦੀ ਹਿੰਡ ਪਗਾਤੀ ਤੇਰੀ। ਜਿਵੇਂ ਤੂੰ ਕਿਹਾ ਤੂੰ ਉਵੇਂ ਹੀ ਚੱਲਿਆ ਮੇਰਾ ਪੁੱਤ ਤਾਂ। ਸਾਡੀ ਵੀ ਨਹੀਂ ਸੁਣੀ ਮਾਂ ਪਿਓਾਂ ਦੀ ਜਿਨ੍ਹਾਂ ਨੇ ਪਾਲ ਪਲੋਸ ਕੇ ਐਡਾ ਕੀਤਾ। ਪਰ ਹੁਣ ਤਾਂ ਧੀਏ ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਮੇਰੇ ਪੁੱਤ ਨੂੰ ਨਾ ਬਦਨਾਮ ਕਰ। ਆ ਤੀਜੇ ਦਿਨ ਕਹਿੰਦੇ ਨਸ਼ੇ ਕਰਦਾ, ਨਸ਼ੇ ਕਰਦਾ। ਆ ਦੱਸ ਕੇ ਗਿਆ, ਕਹਿੰਦਾ ਭੋਰਾ ਕਨਾ ਖੂਨ ਗਾੜੇ ਕਰਕੇ ਫੀਮ ਖਾ ਲੈਣਾ ਹੁੰਦਾ। ਕਿੱਡੀ ਕੁ ਗੱਲ, ਉਹ ਤਾਂ ਫਿਰ ਤੇਰਾ ਸਹੁਰਾ ਵੀ ਖਾਂਦਾ ਹੈ, ਕਿਹੜਾ ਨਹੀਂ ਖਾਂਦਾ ਅੱਜ ਕੱਲ, ਸਾਰੇ ਖਾ ਲੈਂਦੇ ਨੇ।
ਚਲ ਮੈਂ ਚਾਹ ਬਣਾਉਣੀ ਆ।
ਚਾਹ ਬਣਾਉਣੀ ਆ ਨਾਲੇ ਹੋਰ। ਲੈ ਦੇਖ ਲੈ ਕਿੱਡੀ ਬਨਵਾਸ ਨਿਕਲੀ, ਨਾਲੇ ਸਾਡੇ 'ਚ ਫਰਕ ਪਵਾਈ ਜਾਂਦੀ ਆ ਮਾਂ ਪੁੱਤਾਂ 'ਚ, ਨਾਲੇ ਗੁਰਸ਼ਰ ਲੜਾਉਂਦੀ ਐ। ਮੈਂ ਕਹਿ ਦਿੰਦੀ ਆ ਵੀ ਚੱਲ ਉਹ ਜਾਣੋ, ਆਪਦਾ ਘਰ ਖਰਾਬ ਨਾ ਹੋਵੇ, ਆਂਢ ਗੁਆਂਢ ਤਮਾਸ਼ਾ ਨਾ ਦੇਖੇ। ਇਹ ਸਾਨੂੰ ਬੌਲੇ ਕੰਮ ਲਈ ਜਾਣਦੀ ਆ।
ਕੀ ਮੈਨੂੰ ਥਾਣੇ ਵਾਲੀ ਗੱਲ ਤੇ ਜਲੀਲ ਕਰ ਰੱਖਿਆ ਇਹਨਾਂ ਨੇ। ਕੋਈ ਗੱਲ ਨਹੀਂ, ਤੈਨੂੰ ਇਸ ਗੱਲ ਦਾ ਮਾਣ ਆ ਨਾ, ਤੇਰੀ ਮਾਂ ਨੂੰ ਬਰਾਬਰ ਥਾਣੇ 'ਚ ਲੈ ਕੇ ਜਾਊਂ, ਉਹ ਵੀ ਤੇਰੇ ਖਿਲਾਫ। ਜੇ ਨਾ ਲੈ ਕੇ ਗਈ ਨਾ ਤਾਂ ਮੇਰਾ ਨਾਂ ਵੀ ਗਗਨ ਨਹੀਂ।